ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ, ਸਵਸਥ ਹੋਵੋਗੇ। ਤੇ ਲਓ ਜੀ, ਆਪਾਂ ਇੱਧਰ ਕਰਦੇ ਹਾਂ ਕੰਮ ਸ਼ੁਰੂ। ਆਪਾਂ ਕਮਰਿਆਂ ਦੀ ਸਫਾਈ ਕਰਦੇ ਹਾਂ। ਰਸੋਈ ਦੀ ਸਫਾਈ ਤਾਂ ਆਪਾਂ ਕਰਤੀ ਸੀਗੀ, ਤੇ ਅੱਜ ਆਪਾਂ ਕਰਦੇ ਹਾਂ ਬਿਸਤਰੇ ਕੱਢ ਕੇ ਧੁੱਪ ਲਵਾਉਣੇ ਆ ਬਿਸਤਰਿਆਂ ਨੂੰ। ਤੇ ਲਓ ਜੀ, ਆਪਾਂ ਇਹ ਧੁੱਪ ਤਾਂ ਲਵਾਵਾਂਗੇ, ਬਣਦੀ ਹੁੰਦੀ ਹੈ, ਜ਼ਰੂਰ ਲਵਾਉਣੀ ਚਾਹੀਦੀ ਹੈ ਬਿਸਤਰਿਆਂ ਨੂੰ, ਕਿਉਂਕਿ ਇਹਨਾਂ 'ਚ ਸਮੈਲ ਜਿਹੀ ਭਰ ਜਾਂਦੀ ਹੈ ਕੱਪੜਿਆਂ 'ਚ। ਜਿਹੜਾ ਕੋਈ ਧੋਣ ਵਾਲਾ ਆਪਾਂ ਧੋ ਦਿਆਂਗੇ ਤੇ ਬਾਕੀ ਆਪਾਂ ਧੁੱਪ ਲਵਾ ਦਿਆਂਗੇ। ਤੇ ਲਓ ਜੀ, ਆਪਾਂ ਸਾਰਾ ਲੀੜਾ ਕੱਪੜਾ ਤਾਂ ਪਾਤਾ ਧੁੱਪੇ। ਆਪਾਂ ਇਹਨਾਂ 'ਚੋਂ ਛਾਂਟ ਕੇ ਜਿਹੜਾ ਕੋਈ ਧੋਣ ਵਾਲਾ ਧੋ ਦਿਆਂਗੇ, ਬਾਕੀ ਸਾਰਿਆਂ ਦੇ ਪਾਣੀ ਜਾ ਕੱਢ ਦਿਆਂਗੇ, ਇੱਕ ਵਾਰੀ ਸਮੈਲ ਜਿਹੀ ਨਿਕਲ ਜੂਗੀ। ਤੇ ਇਹਦੇ ਤੇ ਵੀ ਉਹ ਮਾਰਨ ਵਾਲੀ ਆ ਸਿਉਣ, ਦੇਖੀ ਆਹ ਪਾਸਿਆਂ ਤੋਂ ਕੱਟ ਕੇ ਮਾੜਾ ਮਾੜਾ। ਤੇ ਲਓ ਜੀ, ਆਪਾਂ ਗਦੈਲਾ ਤਾਂ ਨਵਾਂ ਭਰਾਂਗੇ, ਧੋ ਕੇ ਸਮਾਰ ਕੇ ਆਪਾਂ ਇਹਦਾ ਲੋਗੜ ਬਾਹਰ ਕੱਢ ਦਿੰਨੇ ਆਂਗੇ। ਤੇ ਲਓ ਜੀ, ਆਪਾਂ ਇਹਦਾ ਲੋਗੜ ਕੱਢ ਦਿੰਨੇ ਆ। ਤੇ ਲਓ ਜੀ, ਆਪਾਂ ਇਹ ਇਹਦੀ ਰੂੰ ਜਿਹੀ ਲਾਹ ਦਿੰਨੇ ਆ ਉੱਪਰੋਂ। ਨਵਾਂ ਸੀ ਇਹ ਗਦੈਲਾ ਤੇ ਤਾਂ ਕਰਕੇ ਇਹਦੇ ਨਾਲ ਰੂੰ ਜਿਹੀ ਲੱਗ ਗਈ ਸਾਰੇ। ਆਪਾਂ ਇਹਨੂੰ ਸਾਰੀ ਲਾਹ ਕੇ ਫਿਰ ਆਪਾਂ ਇਹਨੂੰ ਸਿੱਧਾ ਕਰਕੇ ਧੋਵਾਂਗੇ। ਐਂ ਰੂੰ ਲੱਗ ਜਾਂਦੀ ਹੈ ਨਵੇਂ ਕੱਪੜੇ ਤੇ। ਤੇ ਆਪਾਂ ਇਹਨੂੰ ਧੋ ਕੇ ਸਮਾਰ ਕੇ ਭਰਾਵਾਂਗੇ। ਤੇ ਇੱਧਰ ਆਪਣਾ ਲੋਗੜ ਹੈਗਾ, ਇਹਨੂੰ ਆਪਾਂ ਟੋਟੇ ਕਰਾਂਗੇ, ਇਹਦੇ ਥੋੜ੍ਹੇ ਥੋੜ੍ਹੇ ਟੁਕੜੇ ਕਰਕੇ ਨਾ ਤੋੜ ਕੇ ਆਪਾਂ ਇਹਨੂੰ ਧੁੱਪੇ ਧਰਾਂਗੇ। ਧੁੱਪੇ ਧਰ ਕੇ ਫਿਰ ਆਪਾਂ ਇਹਨੂੰ ਉੱਥੇ ਤਪੇ ਲੈ ਜਾਵਾਂਗੇ, ਉੱਥੇ ਹੀ ਭਰਾ ਕੇ ਲਿਆਵਾਂਗੇ। ਘਰੇ ਨਹੀਂ ਭਰਦੇ, ਨਹੀਂ ਤਾਂ ਤਾਂ ਲੋਗੜ ਟੁੱਟਿਆ ਨਹੀਂ ਹੋਇਆ, ਇਹ ਵਧੀਆ ਲੋਗੜ ਸੀਗਾ ਤੇ ਆਪਾਂ ਚੱਲ ਉੱਥੇ ਹੀ ਭਰਾ ਲਿਆਵਾਂਗੇ। ਤੇ ਆਹ ਗੱਦੀ ਦੀ ਵੀ ਰੂੰ ਕੱਢਦੇ, ਇਹਨੂੰ ਅੱਡ ਬੰਨ੍ਹ ਦਿਆਂਗੇ। ਇਹ ਫੈਦਰ ਆ ਗਈ, ਇਹ ਦੂਸਰੀ ਜਪਾਨੀ ਹੁੰਦੀ ਜਿਹੜੀ ਰੂੰ ਉਹ ਆ ਗਈ।
ਤੇ ਆਪਾਂ ਇਹਨੂੰ ਕੱਢ ਕੇ ਇਹਨੂੰ ਇਹਨੂੰ ਅੱਡ ਰੱਖ ਲਾਂਗੇ, ਸਰਾਣੇ 'ਚ ਪਵਾ ਦਿਆਂਗੇ, ਹਨਾ।
ਹੂੰ।
ਇਹਨੂੰ ਐਂ ਕੱਢ ਦੇ, ਜੇ ਸਰਾਣੇ 'ਚ ਪਾਉਣੀ ਸਰਾਣੇ 'ਚ ਪਾ ਦਾਂਗੇ, ਨਹੀਂ ਇਹੀ ਗਦੈਲਾ ਵਧੀਆ ਬਣ ਜੂ ਮੋਟਾ। ਕੱਢ ਦੇ। ਆਪਾਂ ਨੂੰ ਬਿਸਤਰਿਆਂ ਦੀ ਵੀ ਇਸ ਤਰੀਕੇ ਨਾਲ ਸਾਂਭ ਸੰਭਾਲ ਕਰਨੀ ਪੈਂਦੀ ਆ। ਲੈ ਇਹਨੂੰ ਉੱਥੇ ਰੱਖ ਦੇ ਸੋਫੇ ਤੇ ਕੇਰਾਂ।
ਚੂਹੀਆਂ ਫਿਰਦੀਆਂ ਨੇ।
ਕੱਪੜੇ 'ਚ ਬੰਨ੍ਹ ਦੇ।
ਬੜਾ ਦੇਖਦੀ ਹਾਂ ਕੀ ਚ
ਤੇ ਇੱਕ ਉੱਥੇ ਸਰਾਣਾ ਪਿਆ ਗਾ, ਉਹ ਵੀ ਲਿਆ ਚੱਕ ਕੇ, ਉਹਦੀ ਵੀ ਰੂੰ ਕੱਢ ਦਿਆਂਗੇ।
ਕਿਹੜਾ ਸਰਾਣਾ ਕਿਹੜਾ?
ਉਹ ਪੇਟੀ ਤੇ ਪਿਆ ਅੰਦਰ। ਤੇ ਲਓ ਜੀ, ਇੰਨੇ ਆਪਾਂ ਇਹ ਬੰਨ੍ਹ ਕੇ ਰੱਖ ਦਿੰਨੇ ਆ। ਲੋਹਗੜ੍ਹ ਨੂੰ ਫਿਰ ਆਪਾਂ ਭਰਾ ਕੇ ਲਿਆਵਾਂਗੇ ਤਪੇ ਜਾ ਕੇ। ਰਜਾਈਆਂ, ਗਦੈਲਾ, ਰਜਾਈ ਭਰਾ ਕੇ ਲਿਆਵਾਂਗੇ।
ਇਹਦਾ ਉੱਤੇ ਗਿਆ।
ਤੇ ਲਓ ਜੀ, ਇਹ ਹੁਣ ਸਿਆਲ ਦੀ ਰੁੱਤ ਆ ਗਈ, ਆਪਾਂ ਨੂੰ ਗਦੈਲੇ ਰਜਾਈਆਂ ਵੀ ਚਾਹੀਦੇ ਆ।
ਇਹ ਕਿੱਥੇ?
ਤੇ ਲਓ ਜੀ, ਇੱਧਰ ਆਪਾਂ ਭਾਂਡੇ ਭੂੰਡੇ ਸਾਰੇ ਪੇਟੀ ਚੋਂ ਕੱਢ ਕੇ ਆਪਾਂ ਇਹ 'ਚ ਪਾ ਕੇ ਰੱਖਦੇ ਹਾਂ, ਇੱਕ ਥੈਲੇ 'ਚ ਪਾ ਕੇ ਰੱਖ ਦਿੰਨੇ ਆ ਭਾਂਡੇ। ਤੇ ਵੱਡੇ ਭਾਂਡੇ ਆਪਾਂ ਊਂ ਰੱਖ ਦਿਆਂਗੇ ਪੇਟੀ ਵਿੱਚ, ਪਰਾਂਤਾ ਪਰੂੰਤਾ। ਇਹ ਪੇਟੀ ਆਪਣੀ ਇਹੋ ਜਿਹਾ ਸਮਾਨ ਰੱਖਣ ਵਾਸਤੇ ਹੀ ਆ ਵਾਧੂ ਘਾਟੂ।
ਉਹ ਤਾਂ ਬਾਰਾਂ ਹੋ ਗਏ ਸੀ, ਦਸ ਬਾਰਾਂ ਲੱਗ।
ਹਾਂ ਤਾਂ ਮਨਸੀਰਤ ਦਾ ਗਾ ਝੁੱਗਾ ਜਿਹਾ। ਤੇ ਲਓ ਜੀ, ਇੱਧਰ ਆਪਾਂ ਪੇਟੀ ਵਿੱਚੋਂ ਸਾਫ਼ ਕਰਦੇ ਹਾਂ, ਫਿਰ ਆਪਾਂ ਸਾਫ਼ ਕਰਕੇ ਭਾਂਡੇ ਭੁੰਡੇ ਧਰਾਂਗੇ ਵਿੱਚ ਇਹਦੇ। ਆਪਾਂ ਬਾਲਟੀ ਘੱਟ ਭਾਂਡੇ ਸਾਰੇ ਪੇਟੀ 'ਚ ਹੀ ਧਰਾਂਗੇ। ਤੇ ਲਓ ਜੀ, ਆਪਾਂ ਇੱਧਰ ਹੀ ਕੱਪੜੇ ਇਸ ਤਰੀਕੇ ਨਾਲ ਰੱਖ ਦਿੱਤੇ ਪੇਟੀ ਵਿੱਚ। ਤੇ ਲਓ ਜੀ, ਆਪਾਂ ਇੱਧਰ ਆਹ ਅਲਮਾਰੀ ਨੂੰ, ਆਹ ਅਲਮਾਰੀ ਆਪਾਂ ਇੱਧਰ ਨੂੰ ਕਰਕੇ ਰੱਖਣੀ ਆ, ਸਿੱਧੇ ਪਾਸੇ ਸਿੱਧੀ ਕਰਕੇ ਰੱਖਣੀ ਹੈਗੀ। ਤੇ ਆਪਾਂ ਇਹਦਾ ਕੱਢਦੇ ਹਾਂ ਸਮਾਨ ਇਹਦੇ ਵਿੱਚੋਂ ਸਾਰਾ, ਲੀੜਾ ਕੱਪੜਾ ਸਾਰਾ ਆਪਾਂ ਕੱਢ ਕੇ ਫਿਰ ਆਪਾਂ ਇਹਨੂੰ ਸਾਈਡ ਤੇ ਸਾਹਮਣੇ ਲਾਵਾਂਗੇ ਇੱਧਰਲੇ ਪਾਸੇ।
ਆਹ ਕੁੱਤਾ ਕਰਨਾ ਪਿਆ। ਇਹਦਾ ਸਲਵਾਰ ਦਾ ਕੱਪੜਾ ਸਲਵਾਰ।
ਰੱਖ ਦੇ। ਤੇ ਲਓ ਜੀ, ਆਪਾਂ ਇਹਨੂੰ ਇੱਧਰ ਸਾਹਮਣੇ ਲਾਉਣੇ ਆ, ਇੱਥੇ ਮੰਜੇ ਇੱਧਰ ਕਰ ਦਿੰਦੇ ਆ।
ਤੇ ਲਓ ਜੀ, ਆਪਾਂ ਹੁਣ ਇਹ ਕਮਰੇ ਦੀ ਇਸ ਦੀ ਸਫਾਈ ਕਰਦੇ ਹਾਂ, ਦੂਸਰੇ ਕਮਰੇ ਦੀ, ਤੇ ਨਾਲੇ ਆਪਾਂ ਅਲਮਾਰੀ ਇਹੋ ਕਰਦੇ ਹਾਂ। ਅਲਮਾਰੀ ਨੂੰ ਇੱਧਰ ਰੱਖ ਦਿਆਂਗੇ ਸਾਈਡ ਤੇ, ਇੱਕ ਪਾਸੇ ਕਰੀ ਹੋਈ ਆ। ਤੇ ਕੰਮ ਵਾਲੀਆਂ ਨੇ ਇੱਧਰ ਲਾਤੀ।
ਆ ਕੱਢ।
ਕਮਰੇ ਵੀ ਚੜੂਗਾ ਨਾ।
ਬਸ ਬਣਾਇਆ ਦੋ ਹਜ਼ਾਰ ਇਹ ਬਣਾਇਆ ਤੂੰ ਲੱਗ ਗਿਆ।
ਇਹ ਕੁਰਸੀ ਤੇ ਉਹ ਆ, ਕੁਰਸੀ ਤੇ ਮੇਜ਼ ਆ ਮਨਸੀਰਤ ਦਾ ਇਹ ਉਹਦਾ।
ਝਾੜੂ ਦੇ।
ਤੇ ਲਓ ਜੀ, ਆਪਾਂ ਅਲਮਾਰੀ ਕਰਤੀ ਉੱਪਰੋਂ ਵੀ ਸਾਫ਼ ਤੇ ਆਪਾਂ ਇੱਧਰ ਸਾਹਮਣੇ ਲਾਤੀ ਇਹ।
ਲੈ।
ਆ ਕਮਰੇ ਚ ਆ ਪਿੱਛੇ ਆਉਂਗੇ।
ਤੇ ਲਓ ਜੀ, ਆਪਾਂ ਇਹ ਚੜ੍ਹਾ ਦਿੱਤਾ ਤੇ ਆਪਾਂ ਇਹਦੇ ਵਿੱਚ ਰੱਖਦੇ ਹਾਂ ਕੱਪੜੇ। ਤੇ ਲਓ ਜੀ, ਆਪਾਂ ਅਲਮਾਰੀ ਤਾਂ ਲਾਤੀ ਅੰਦਰ ਤੇ ਆਪਾਂ ਹੁਣ ਕੱਪੜਿਆਂ ਦੀ ਤੈਅ ਲਾਉਣੇ ਆ। ਲਾ ਕੇ ਚਿਣ ਕੇ ਅੰਦਰ ਅਲਮਾਰੀ 'ਚ ਰੱਖ ਦਿਆਂਗੇ ਕੋਟੀਆਂ ਕਾਟੀਆਂ। ਤੇ ਲਓ ਜੀ, ਹੁਣ ਤਾਂ ਸ਼ੌਲਾਂ ਦੀ ਰੁੱਤ ਵੀ ਆ ਗਈ, ਆਪਾਂ ਸ਼ੌਲ ਵੀ ਕੱਢ ਦਿੱਤਾ, ਕੱਢ ਹੀ ਦਿੱਤਾ ਬਾਹਰ।
ਇਹ ਕਮਰੇ ਚ
ਤੇ ਲਓ ਜੀ, ਇਹਦੇ ਵਿੱਚ ਤਾਂ ਮੇਰੇ ਕੱਲੀ ਦੇ ਕੱਪੜੇ ਆ ਇਹ ਅਲਮਾਰੀ 'ਚ।
ਬੈਠ ਨਹੀਂ ਦੇਖ।
ਤੇ ਲਓ ਜੀ, ਜਿੱਪਾਂ ਇਹਦੀਆਂ ਨਿਕਲ ਗਈਆਂ, ਆਪਾਂ ਇਹਦੀਆਂ ਜਿੱਪਾਂ ਲਵਾਵਾਂਗੇ। ਤੇ ਆਪਾਂ ਇੱਧਰ ਮੰਜੇ ਮੁੰਜੇ ਇਸ ਤਰ੍ਹਾਂ ਚਿਣ ਤੇ ਸਾਰੇ। ਇਹ ਕਮਰਾ ਬਹੁਤ ਵੱਡਾ ਗਾ, ਵਾਹਵਾ ਸਾਰਾ ਸਮਾਨ ਟਿਕ ਜਾਂਦਾ ਇਹਦੇ ਵਿੱਚ।